ਬਈ ਕਈ ਕਹਿਣਗੇ ਵੀ ਦਰਸੀ ਦੀਆਂ ਕੱਲੀਆਂ ਭੇਡਾਂ ਰੱਖੀਆਂ ਹੋਈਆਂ ਨੇ, ਪਰ ਭੇਡਾਂ ਨਹੀਂ ਬਾਈ, ਝੋਟਾ ਵੀ ਬੜਾ ਚੰਗਾ ਰੱਖਿਆ ਹੋਇਆ ਨੀਲੀ ਰਾਵੀ ਨਸਲ ਦਾ। ਦਰਸੀ ਕਿਹੜੇ ਘਰ ਚੋਂ ਆਏ ਬਾਈ?
ਇਹ ਹੈ ਤਾਂ ਗਾ ਸਰਦਾਰਾਂ ਕੋਲੋਂ ਗਿਆ ਤੇ ਹੈ ਰੋਡਿਆਂ ਵਾਲੀ ਲੈਣ ਦਾ ਬੱਚਾ ਇਹ।
ਅੱਛਾ, ਸਣੀ ਦੇ ਘਰੋਂ ਆਇਆ ਹੋਇਆ।
ਹਾਂ, ਰੋਡਿਆਂ ਵਾਲਾ ਨਹੀਂ, ਆਪਣੇ ਨੀਲੀ ਰਾਵੀ ਦੇ ਬੱਚੇ ਆ ਉਹ।
ਹਾਂ ਹਾਂ ਹਾਂ, ਉਹਨਾਂ ਮੇਲੇ ਕਈ ਜਿੱਤੇ ਹੋਏ ਨੇ ਨਾ।
ਹਾਂ, ਉਹਨਾਂ ਕੋਲੋਂ ਬੱਚਾ ਲਿਆਏ ਸੀ। ਹਾਂ ਹਾਂ ਹਾਂ, ਮੇਲੇ ਕਈ ਜਿੱਤੇ ਆ ਉਹ। ਚਾਰ ਦੰਦ ਹੀ ਆ।
ਤੇ ਇਹ ਇਹ ਫਿਰ ਤੁਸੀਂ ਸਣੀ ਤੋਂ ਲਿਆਂਦਾ,
ਹਾਂ, ਚਾਰ ਦੰਦ ਨਹੀਂ, ਰੋਡਿਆਂ ਵਾਲੇ ਤੋਂ ਲਿਆਂਦਾ ਬੱਚਾ ਇਹ।
ਰੋਡੇ ਵਾਲਿਆਂ ਤੋਂ ਲਿਆਂਦਾ?
ਹੂੰ ਹੂੰ।
ਰਿਕਾਰਡ ਕਿਵੇਂ ਆਉਂਦਾ ਬਈ ਬੱਚੇ?
ਰਿਕਾਰਡ ਬਹੁਤ ਬਹੁਤ ਸਿਰਾ ਆਉਂਦਾ ਜੀ। ਹੂੰ।
ਅੱਛਾ, ਇਹ ਡਾਇਰੈਕਟ ਸਾੜਦੇ ਹੋ ਫਿਰ?
ਹਾਂ ਹਾਂ, ਰੇਟ।
ਠੀਕ ਆ। ਕੀ ਫੀਸ ਹੁੰਦੀ ਹੈ ਇਹਦੀ?
ਹੂੰ। ਫੀਸ ਉਹ ਤਾਂ ਉਹ ਤਾਂ ਪੱਚੀ ਸੌ ਲੈਂਦੇ ਆ, ਅਸੀਂ ਤਾਂ ਜਿਹੜਾ ਮਤਲਬ ਆਪਣੇ ਦਾ ਲਿਹਾਜ਼ ਕਰਕੇ ਜਿਹੜਾ ਦਿੰਦੇ ਆ ਦੋ ਹਜ਼ਾਰ ਲਾ ਹੀ ਦੇਈਦਾ।
ਇਹ ਤੋ ਤੋਰੇਗਾ, ਖੋਲ ਲੇਗਾ?
ਤੋਰ ਦਿੰਦਾ, ਤੋਰ ਦਿੰਦਾ।
ਲੈ ਵੀ ਤੋਰ ਕੇ ਦਿਖਾਉਂਦੇ ਆ ਬਈ। ਝੋਟਾ ਬੜਾ ਚੰਗਾ ਇਹ ਨੀਲੀ ਰਾਵੀ ਨਸਲ ਦਾ। ਜੇ ਕਿਸੇ ਨੇ ਕ੍ਰਾਸ ਕਰਾਉਣੀ ਆ ਮੱਝ ਤਾਂ ਆਪਾਂ ਨੰਬਰ ਦਰਸੀ ਦਾ ਦੇ ਦਾਂਗੇ, ਸੰਪਰਕ ਕਰ ਲਿਓ। ਇਹਦੇ ਬੱਚੇ ਆਏ ਵੀ ਨੇ ਦਰਸੀ?
ਹਾਂ, ਬੱਚੇ ਬਹੁਤ ਵਧੀਆ। ਪਹਿਲਾਂ ਤੋਂ ਵੱਡੇ ਸੀ, ਛੋਟੇ ਬੱਚੇ ਹੁਣ ਆਉਣ ਲੱਗਿਆ, ਚਾਰ ਦੰਦ ਹੀ ਆ ਇਹ।
ਅੱਛਾ, ਚਾਰ ਦੰਦ ਹੀ ਆ ਹਜੇ।
ਹੂੰ। ਅੱਛਾ ਪੁੱਤ,
ਲਓ ਵੀ ਝੋਟਾ ਚੱਕ ਕਰੋ। ਕੀ ਨਾਂ ਰੱਖਿਆ ਇਹਦਾ?
ਇਹਦਾ ਹੈਗਾ ਮਿੱਠੂ।
ਮਿੱਠੂ।
ਹਾਂ,
ਸਦੀਕ, ਸਦੀਕ ਰੱਖਣਾ ਸੀ, ਮਿੱਠੂ ਸਦੀਕ।
ਸਦੀਕ ਸਦੀਕ ਦਾ ਨਾਮ ਸਦੀਕ ਮਿੱਠੂ।
ਦੇਖੋ ਵੀ ਦਰਸੀ ਦਾ ਝੋਟਾ। ਤੇ ਇਹਦੀ ਕੁਆਲਿਟੀ ਦਰਸੀ ਕਿਵੇਂ ਪਤਾ ਲੱਗਦੀ ਹੈ ਨੀਲੀ ਰਾਵੀ ਦੀ?
ਕੁਆਲਿਟੀ, ਹਾਂ, ਕੁਆਲਿਟੀ ਨੀਲੀ ਰਾਵੀ ਦੀ ਪੂਰੀ ਸਿਰਾ।
ਅੱਛਾ, ਆ ਆ ਇਹਦਾ ਗਾ
ਹਾਂ ਹਾਂ, ਮੱਝਾਂ ਵੀ ਆਪਣੇ ਕੋਲੇ ਪਹਿਲਾਂ ਬਹੁਤ ਚੰਗੀਆਂ ਨੀਲੀ ਰਾਵੀ ਦੀਆਂ ਹੀ ਆ, ਉਹਨਾਂ ਦਾ ਬੱਚਾ ਸੀ ਇਹ।
ਨੀਲੀ ਰਾਵੀ ਦੀਆਂ ਹੈ।
ਫਿਰ ਰੋਡਾਂ ਵਾਲੇ ਤੋਂ ਬੱਚਾ ਲਏ ਸੀ ਅਸੀਂ, ਗਾਂਹ ਦੀ ਗਾਂਹ ਨੱਥੋ ਵਾਲਾ ਗਿਆ, ਨੱਥੋ ਵਾਲੋਂ ਮੈਂ ਲੈ ਲਿਆ ਸੀ।
ਹੂੰ, ਠੀਕ ਹੈ। ਇਹ ਰੋਡੇ ਵਾਲਿਆਂ ਦੇ ਘਰੋਂ ਆਇਆ ਹੋਇਆ ਹੈ।
ਹਾਂ ਹਾਂ,
ਇਹਦੀ ਮਾਂ ਦਾ ਕੀ ਰਿਕਾਰਡ ਆ ਦੁੱਧ ਦੁੱਧ ਦਾ?
ਬਹੁਤ ਅਠਾਰਾਂ ਵੀਹ ਕਿਲੋ ਦਿੰਦੀ ਹੈ ਮੌਜ ਨਾਲ।
ਮੌਜ ਨਾਲ ਹੈ।
ਹਾਂ ਹਾਂ, ਇਹਦੀ ਮਾਂ ਤੇ ਇਹਦੀ ਮਾਂ ਸੀ।
ਇਹਦੀ ਝੋਟੀ ਇਹਦੀ ਮਾਂ। ਅੱਛਾ,
ਹਾਂ, ਮੇਰੇ ਕੋਲ ਇਹ ਆ ਬੱਚੇ ਉਹਦੇ ਆ।
ਇਹ ਬੱਚੇ ਉਹਦੇ ਨੇ।
ਹਾਂ,
ਠੀਕ ਹੈ। ਲੈ ਵੀ ਲੈ ਜਾ ਦਰਸੀ, ਬੰਨ ਦੇ ਉਧਰ ਨੂੰ।
ਆਇਆ ਪੁੱਤ।
ਲਓ ਵੀ ਝੋਟਾ ਚੈੱਕ ਕਰੋ। ਇਹਦੀ ਝੋਟੀ ਆਈ ਕੋਈ ਦੁੱਧ ਤੇ ਹਜੇ ਕਾਈ ਨਹੀਂ ਝੋਟੀ?
ਹੈਂ, ਨਹੀਂ ਨਹੀਂ, ਇਹ ਤਾਂ ਹਜੇ ਚਾਰ ਦੰਦ ਹੀ ਆ। ਹਾਂ, ਇਹਦੀਆਂ ਭੈਣਾਂ ਆਈਆਂ ਹੁਣ।
ਅੱਛਾ, ਛੱਡਣ ਛੱਡਣ ਹਜੇ ਹੁਣੀ ਲੱਗਿਓ।
ਹਾਂ ਹਾਂ, ਆਇਆ ਪੁੱਤ ਮਿੱਠੂ।
ਪਰ ਇਹਨੂੰ ਖੁਰਾਕ ਵਗੈਰਾ ਕੀ ਦਿੰਦੇ ਹੋ ਦਰਸੀ?
ਖੁਰਾਕ ਦਾਣਾ ਛੋਲਿਆਂ ਦਾ ਛਿਲਕਾ ਸੁਲਕਾ ਸਮਾਨ ਬਹੁਤ ਪਾਈਦਾ ਇਹਦਾ।
ਅੱਛਾ।
ਬੱਚਾ ਹੀ ਹਜੇ ਚਾਰ ਦੰਦ ਦਾ, ਦੇਖ ਲੈ ਵੀ ਕੱਦ ਕਾਣ ਬਹੁਤ ਆ ਇਹਦਾ।
ਹੂੰ, ਝੋਟਾ ਦੱਸਿਓ ਬਈ ਵੀ ਕਿਵੇਂ ਲੱਗਿਆ।
ਹੂੰ।
ਤੇ ਦਰਸੀ ਦੇ ਘਰੇ ਰੱਖਿਆ ਹੋਇਆ ਸੀ।